ਮਹਾਰਾਜ ਉਹ ਨਜ਼ਰ ਨਹੀਂ ਆ ਰਿਹਾ। ਸਾਜ਼ਾਂ ਤੋਂ ਬਗੈਰ ਸਾਰੇ ਪਏ। ਮੇਰੇ ਦਾਤਾ ਜੀ, ਕਿੱਥੇ ਗਈਆਂ ਲਾਲਾਂ ਦੀਆਂ ਜੋੜੀਆਂ ਮੇਰੇ ਦਾਤਿਆ, ਕਿੱਥੇ ਗਈਆਂ ਲਾਲਾਂ ਦੀਆਂ ਜੋੜੀਆਂ ਮੇਰੇ
ਦਾਤਾ ਜੀ, ਕਿੱਥੇ ਗਈਆਂ ਲਾਲਾਂ ਦੀਆਂ ਜੋੜੀਆਂ ਮੇਰੇ ਦਾਤਿਆ, ਕਿੱਥੇ ਗਈਆਂ ਲਾਲਾਂ ਦੀਆਂ ਜੋੜੀਆਂ।
ਜੰਗ ਵਿੱਚ ਵਾਰੇ ਦੋ ਨੀਹਾਂ 'ਚ ਵਿਛੋੜੀਆਂ,
ਦੋ ਜੰਗ ਵਿੱਚ ਵਾਰੇ ਦੋ ਨੀਹਾਂ 'ਚ ਵਿਛੋੜੀਆਂ,
ਦੋ ਜੰਗ ਵਿੱਚ ਵਾਰੇ ਦੋ ਨੀਹਾਂ 'ਚ ਵਿਛੋੜੀਆਂ,
ਦੋ ਜੰਗ ਵਿੱਚ ਵਾਰੇ ਦੋ ਨੀਹਾਂ 'ਚ ਵਿਛੋੜੀਆਂ।
ਮੇਰੇ ਦਾਤਾ ਜੀ, ਕਿੱਥੇ ਗਈਆਂ ਲਾਲਾਂ ਦੀਆਂ ਜੋੜੀਆਂ ਮੇਰੇ ਦਾਤਿਆ, ਕਿੱਥੇ ਗਈਆਂ ਲਾਲਾਂ ਦੀਆਂ ਜੋੜੀਆਂ ਮੇਰੇ
ਦਾਤਾ ਜੀ, ਕਿੱਥੇ ਗਈਆਂ ਲਾਲਾਂ ਦੀਆਂ ਜੋੜੀਆਂ ਮੇਰੇ ਦਾਤਿਆ, ਕਿੱਥੇ ਗਈਆਂ ਲਾਲਾਂ ਦੀਆਂ ਜੋੜੀਆਂ।
ਮਹਾਰਾਜ ਕਹਿੰਦੇ ਦੋ ਜੰਗ ਵਿੱਚ ਵਾਰੇ ਦੋ ਨੀਹਾਂ ਚ ਵਿਛੋੜੀਆਂ। ਮਹਾਰਾਜ ਚਲੋ ਇਹ ਤਾਂ ਹੋ ਗਿਆ, ਦੱਸੋ ਕਿਵੇਂ ਹੋਇਆ, ਕਿੱਦਾਂ ਕਿੱਦਾਂ ਹੋਇਆ, ਕੀ ਹੱਡ ਬੀਤੀ? ਫਿਰ ਦੋ ਸਿੰਘਾਂ ਨੇ ਉੱਠ ਕੇ ਸਾਰੀ ਵਾਰਤਾਲਾਪ ਦੱਸੀ। ਚਮਕੌਰ ਸਾਹਿਬ ਦੀ ਜੰਗ ਹੋਈ, ਸਰਹੰਦ ਵਿੱਚ ਏਦਾਂ ਸਾਰਾ ਕੁਝ ਬਿਆਨ ਕਰ ਦਿੱਤਾ। ਮਹਾਰਾਜ ਫਿਰ ਬਾਦਸ਼ਾਹ ਕਹਿਣ ਲੱਗੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਇਹ ਹਜ਼ਾਰਾਂ ਤੁਹਾਡੇ ਚਾਰਾਂ ਦੀ ਕਿਹੜੀ ਗੱਲ ਕਰਦੇ, ਇਹ ਹਜ਼ਾਰਾਂ ਹੀ ਤੁਹਾਡੀ ਝੋਲੀ 'ਚ ਪਾ ਦਿੱਤੇ। ਸਤ ਬਚਨ ਮਹਾਰਾਜ। ਇੱਥੇ ਜਦੋਂ ਫਿਰ ਬਾਦਸ਼ਾਹ ਮਹਾਰਾਜ ਨੇ ਜੰਗਾਂ ਜੁੱਧਾਂ ਤੋਂ ਵਿਹਲ ਹੋ ਕੇ ਕਮਰ ਕੱਸਾ ਖੋਲਿਆ ਨਾ, ਇੱਥੇ ਗੁਰਸਿੱਖਾਂ ਨੇ ਆਖਿਆ, ਮਹਾਰਾਜ ਹੁਣ ਟਾਈਮ ਹੈ, ਸਾਨੂੰ ਬਾਣੀ ਦੇ ਅਰਥ ਸਮਝਾਓ, ਸਾਨੂੰ ਬਾਣੀ ਬਾਰੇ ਦੱਸੋ। ਤੇ ਮਹਾਰਾਜ ਪਾਤਸ਼ਾਹ ਨੇ ਸਿੱਖਾਂ ਨੂੰ ਆਖਿਆ, ਜਾਓ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਧੀਰ ਮੱਲੀਆਂ ਦੇ ਕੋਲ ਬੀੜ ਸਾਹਿਬ ਪਈ ਹੈ, ਲੈ ਕੇ ਆਓ। ਉਦੋਂ ਪੋਥੀ ਪਰਮੇਸ਼ਰ ਕਾ ਥਾਨ ਸੀ। ਗਏ ਸਿੱਖ ਲੈਣ ਵਾਸਤੇ, ਸਿੰਘਾਂ ਨੂੰ ਧੀਰ ਮੱਲੀਆਂ ਨੇ ਅੱਗਿਓਂ ਜਵਾਬ ਦਿੱਤਾ, ਕਹਿੰਦੇ ਕਹਿੰਦੇ ਜੇ ਤੁਹਾਡਾ ਗੁਰੂ ਗੋਬਿੰਦ ਸਿੰਘ ਏਡਾ ਹੀ ਵੱਡਾ ਗੁਰੂ ਹੈ, ਉਹ ਬਾਣੀ ਆਪ ਕਿਉਂ ਨਹੀਂ ਲਿਖ ਲੈਂਦਾ? ਕਹਿਣ ਲੱਗੇ ਜੀ ਸਿੱਖਾਂ ਨੇ ਆਖਿਆ, ਮਹਾਰਾਜ ਤੇ ਕੋਈ ਸ਼ੱਕਾ ਨਹੀਂ ਹੈ, ਅਸੀਂ ਆਪਣਾ ਗੁਰੂ ਮੰਨਦੇ ਹਾਂ, ਹਾਂ ਮਹਾਰਾਜ ਲਿਖ ਲੈਣਗੇ। ਪਰ ਮਹਾਰਾਜ ਨੇ ਸੋਚਿਆ ਕਿ ਚਲੋ ਤੁਹਾਡੇ ਕੋਲ ਬੀੜ ਪਈ ਹੈ, ਲੈ ਜਾਂਦੇ ਹੈ। ਕਹਿੰਦੇ ਨਹੀਂ, ਅਸੀਂ ਨਹੀਂ ਦੇਣੀ ਬੀੜ, ਆਪਣੀ ਬਾਣੀ ਲਿਖ ਲਓ ਤੁਸੀਂ। ਆ ਕੇ ਗੁਰਸਿੱਖਾਂ ਨੇ ਆਖਿਆ, ਮਹਾਰਾਜ ਧੀਰ ਮੱਲੀਆਂ ਨੇ ਏਦਾਂ ਕਹਿ ਦਿੱਤਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਹੁਣ ਬਾਣੀ ਕੰਠੋਂ ਉਚਾਰਾਂਗੇ। ਲਿਖਾਰੀ ਕੌਣ ਹੋਏਗਾ? ਭਾਈ ਮਣੀ ਸਿੰਘ। ਸਹਾਇਕ ਲਿਖਾਰੀ ਕੌਣ ਹੋਏਗਾ? ਫਿਰ ਪਾਤਸ਼ਾਹ ਮਹਾਰਾਜ ਕਹਿੰਦੇ ਸਹਾਇਕ ਲਿਖਾਰੀ ਵੀ ਕੋਈ ਪੂਰਾ ਹੋਣਾ ਚਾਹੀਦਾ ਹੈ। ਬਾਬਾ ਦੀਪ ਸਿੰਘ ਜੀ ਹੋਣਗੇ, ਜਾਓ ਉਹਨਾਂ ਨੂੰ ਆਵਾਜ਼ ਮਾਰ ਕੇ ਲੈ ਕੇ ਆਓ, ਆਖੋ ਸਤਨਾਮ
ਵਾਹਿਗੁਰੂ।
ਸਹਾਇਕ ਲਿਖਾਰੀ ਬਾਬਾ ਦੀਪ ਸਿੰਘ ਜੀ ਹੋਣਗੇ, ਕਲਮਾਂ ਘੜ ਕੇ ਦੇਣਗੇ, ਦੁਆਇਤ ਸ਼ਾਹੀ, ਇਹ ਸਾਰਾ ਪ੍ਰਬੰਧ ਬਾਬਾ ਦੀਪ ਸਿੰਘ ਜੀ ਕਰਨਗੇ ਤੇ ਲਿਖਣਗੇ ਭਾਈ ਮਨੀ ਸਿੰਘ। ਇਹ ਦੋ ਟਕਸਾਲਾਂ ਤਾਂ ਹੀ ਚੱਲਦੀਆਂ ਹੈ, ਭਾਈ ਮਨੀ ਸਿੰਘ ਵਾਲੀ ਟਕਸਾਲ ਤੇ ਬਾਬਾ ਦੀਪ ਸਿੰਘ ਜੀ ਵਾਲੀ ਟਕਸਾਲ। ਇਹਨਾਂ ਨੂੰ ਅਰਥ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਪ ਸਮਝਾਏ ਹੈ। ਗੁਰਸਿੱਖ ਆਇਆ ਪਹੂਵਿੰਡ ਦੀ ਧਰਤੀ ਤੇ, ਮਾਝੇ ਦੀ ਧਰਤੀ ਤੇ, ਆਖਿਆ ਬਾਬਾ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ
ਮੇਰੇ ਭਾਗ ਜਾਗ
ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ।
ਆਵਾਜ਼ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਸੁੱਤੇ ਮੇਰੇ ਭਾਗ ਜਾਗ ਗਏ। ਆਵਾਜ਼ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਆਵਾਜ਼ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ।
ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ।
ਵਾਜ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਵਾਜ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਵਾਜ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਵਾਜ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ।
ਸੁੱਤੇ ਮੇਰੇ ਜੀ ਭਾਗ ਜਾਗ ਗਏ। ਸੁੱਤੇ ਮੇਰੇ ਜੀ ਭਾਗ ਜਾਗ ਗਏ।
ਸੁੱਤੇ ਮੇਰੇ ਜੀ ਭਾਗ ਜਾਗ ਸੁੱਤੇ ਮੇਰੇ ਜੀ ਭਾਗ ਜਾਗ ਗਏ। ਸੁੱਤੇ ਮੇਰੇ ਜੀ ਭਾਗ ਜਾਗ ਗਏ।
ਮਾਰ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ।
ਵਾਜ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਵਾਜ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਵਾਜ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਵਾਜ ਮਾਰ ਕੇ ਬੁਲਾਇਆ ਬਾਜਾਂ ਵਾਲੇ ਨੇ, ਸੁੱਤੇ ਮੇਰੇ ਭਾਗ ਜਾਗ ਗਏ।
ਬਾਦਸ਼ਾਹ ਮਹਾਰਾਜ।